ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਬੈਠ ਰਹੇ ਆ। ਹਾਂ ਮਾਸੜ,
ਬੈਠਾ ਹੀ ਹੁਣ ਤੂੰ ਵਿਹਲਾ ਹੋਇਆ ਵਾ ਲੱਗਦਾ।
ਹਾਂ ਹਾਂ, ਵਿਹਲਾ ਹੋ ਗਿਆ ਹੁਣ।
ਹਾਂਜੀ, ਪਰਸੋਂ
ਆਹੀ।
ਵਿਹਲਾ ਕਿੱਥੇ ਆ ਮਾਸੜ, ਟੈਨਸ਼ਨ ਛਿੜੀ ਪਈ ਆ।
ਜੀਰੀ ਵੱਢੀ ਹੋਈ ਹੈ। ਹਾਂ,
ਉਹ ਅੱਜ ਦਾ ਦਿਨ ਆ, ਕੱਲ ਨੂੰ ਤਾਰਨੀ ਪੈਣੀ।
ਨਾਲੇ ਕਹਿੰਦਾ ਮੈਂ ਬਰਮਾ ਪਾੜ ਕੇ ਦੇਖਿਆ, ਥੱਲੇ ਤੱਕ ਠੀਕ ਪਈ ਹੈ।
ਹਾਂ
ਹਾਂਜੀ, ਹਾਲ ਦੀ ਘੜੀ ਤਾਂ ਠੀਕ ਆ।
ਇਹਨੂੰ ਮਹਾ ਭਾਈ ਟਰਾਲੇ ਨੂੰ ਆਲੇ ਦੁਆਲੇ ਹੱਥ ਲਾ ਦੇ, ਥੱਲੇ ਬੈੱਡ ਨੂੰ ਹੱਥ ਲਾ ਕੇ ਦੇਖ ਲਈ।
ਟਰਾਲੇ ਨੂੰ ਸੀਪੇ ਮੈਂ ਸਾਰੇ ਪਾਸੇ ਹੱਥ ਲਾ ਲਿਆ, ਬਰਮੇ ਨਾਲ ਮਾਰ ਕੇ ਟੋਆ ਜਿਹਾ ਉਹ ਵੀ ਦੇਖ ਲਿਆ ਹੱਥ ਪਾ ਕੇ।
ਹਾਂ ਹਾਂ ਹਾਂ, ਦੇਖੀ ਕਿਤੇ ਹੇਠਾਂ ਨੂੰ ਕੱਢਦੀ ਗਲੀ ਹੈ।
ਕਹਿੰਦਾ ਹਾਂ, ਨਹੀਂ ਕਹਿੰਦਾ ਠੰਡੀ ਆਵਾਂ ਫਿਰ ਠੀਕ ਹੈ।
ਹਾਂ, ਇਹ
ਠੰਡੀ ਆ ਇਹ ਜੀਰੀ।
ਹਾਂ, ਫੇਰ ਕਹਿੰਦਾ ਤਾਰਨੀ ਹੈ।
ਤਾਂ ਠੀਕ ਹੈ।
ਹਾਂ ਨਾ ਫਿਰ ਮਾਸੜ ਉਹਦੀ ਵੀ ਕੋਈ ਮਨਿਆਦ ਹੁੰਦੀ ਆ।
ਉਹ ਯਾਰ, ਇੱਕ ਅੱਧੇ ਦਿਨ ਮੈਂ ਨਾ ਆੜਤੀਆਂ ਦਾ ਫੈਸਲਾ ਹੋ ਜਾਣਾ, ਕਰਨਾ ਪੈਣਾ।
ਅੱਛਾ, ਹਾਂ ਦੇਖ ਲੈ, ਤਾਰਨੀ ਹੁਣ ਤਾਰ ਦਿੰਦੇ, ਦੁਪਹਿਰ ਦੇ ਬਾਰੇ ਵਿਹਲੇ ਆ।
ਜਿੰਨੇ ਜਿੰਨਾ ਟਾਈਮ ਟਪਾਉਂਗੇ ਨਾ, ਜਿੰਨਾ ਟਾਈਮ ਟਪਾਉਂਗੇ।
ਹਾਂ, ਕੱਲ ਨੂੰ ਤਾਰੂੰਗੇ ਤਾਰੀ, ਅੱਜ ਤੱਕ ਨਿਕਲ ਜਾਣਾ ਟਾਈਮ।
ਅੱਛਾ
ਉਹ ਫਿਰ ਆਏ ਆ ਹੁਣ ਘੰਟੇ ਕੁ ਨੂੰ ਆ ਗਿਆ ਵੀ ਲਿਆਓ, ਫੇਰ ਲੱਦੀ ਜਾਇਓ। ਇੱਕ ਆੜਤੀ ਆਇਆ ਕਹਿੰਦਾ ਵੀ ਜੇ ਤਾਰਨੀ ਉੱਥੇ ਤਾਰ ਦੋ।
ਅੱਛਾ, ਘੰਟੇ ਕੁ ਨੂੰ ਆੜਤੀ ਦੇ ਫੋਨ ਆ ਜਾਵੇ।
ਕਿਆ ਹੈ ਹੁਣ ਇਹਦਾ ਕਿਆ ਪਤਾ ਏ।
ਫਿਰ ਤਾਰੇ ਉੱਥੇ ਤਾਰੋ ਤੰਗ ਹੈ, ਤਾਰਨੀ ਹੈਗੀ ਆ।
ਉੱਥੇ ਫਿਰ ਊਂ ਰਾਖੀ ਦਾ ਕੰਮ ਵੱਧ ਜਾਣਾ
ਰਾਖੀ ਰੱਖ ਲਵਾਂਗੇ ਕਿ ਸ਼ਾਮ ਨੂੰ ਚੱਲਾਂਗੇ।
ਭਰਾਈ ਨਹੀਂ ਹੋਣੀ ਹੈਗੀ।
ਹੈ। ਭਰਾਈ ਨੂੰ ਨੀ ਇੱਕਣੀ ਤਾਰ ਦੋ।
ਭਰਾਈ ਤਾਂ ਨਹੀਂ ਆਉਣੀ, ਇਹ ਪੈਣਾ ਹੀ
ਸੀਪੇ
ਉਹ ਠੀਕ ਆ ਵੀ
ਹੈ।
ਬਾਈ ਤੇਰਾ ਬਾਹਰੇ ਪਹਿਲਾਂ ਮੌਕਚਰ ਚੈੱਕ ਹੋਣਾ, ਜੇ ਤੇਰਾ 17 ਦੇ ਮਤਲਬ ਹੇਠ ਆ ਤਾਂ ਤੈਨੂੰ ਅੰਦਰ ਵੜਨ ਦੇਣਾ।
ਤੇਰਾ ਖੋਲਣੇ। ਹੂੰ। ਮੰਡੀ 'ਚ ਐਂਟਰੀ ਹੋਣੀ ਨਹੀਂ ਹੈ।
ਹਾਂ, ਨਹੀਂ ਤੇਰੀ ਐਂਟਰੀ ਹੈਗੀ।
ਉਹ ਇਹ ਸਖਤਾਈਆਂ ਆਏ ਸਾਲ ਹੁੰਦੀਆਂ, ਉਹ ਬੈਠਦੇ ਆ ਉੱਥੇ।
ਇਹ ਬਾਈ ਸਖਤਾਈਆਂ ਚੱਲਣੀਆਂ 15 ਤਰੀਕ ਤੱਕ।
ਮੈਂ ਇੱਕ ਵਾਰ ਥੋੜਾ ਲੇਟ ਗਿਆ 10 ਕੁ ਵਜੇ, ਜਦ ਉਹਨਾਂ ਨੇ ਉੱਥੇ ਕੱਢੇ ਆ ਕਿਲੋ ਕੁ ਚੌਲ ਕੱਢ ਕੇ ਉਹ ਚੈੱਕ ਕਰੇ ਤੇ ਜਦ ਠੀਕ ਆ ਗਿਆ ਤਾਂ।
ਹੂੰ।
ਨਹੀਂ ਅਸੀਂ ਹੁਣ ਤੱਕ ਜਾਂਦੇ ਆ, ਮੈਂ 4:30 4:15 ਮੰਡੀ 'ਚ ਐਂਟਰੀ ਕਰ ਦਿੰਦਾ ਤੜਕੇ ਨੂੰ।
ਤੜਕੇ ਨੂੰ।
ਕੋਈ ਨਹੀਂ ਬੈਠਦਾ 8-9 ਵਜੇ ਤੱਕ ਉੱਥੇ, ਕੋਈ ਮੋਚਰਾ ਨਹੀਂ, ਜਿਹੇ ਗਿੱਲੀ ਹੈ ਜਾਂ ਸੁੱਕੀ ਜਿਹੀ ਮਰਜ਼ੀ ਅੰਦਰ ਲੈ ਜਾਏ।
ਹੂੰ।
ਹਾਂ,
ਕਹਿਣ ਦੀ ਗੱਲਾਂ।
ਟਾਈਮ ਆ, ਕਹਿਣੇ ਵਾਲੇ ਕਹਿੰਦੇ ਉੱਥੇ ਮੋਚਰ ਹੁੰਦਾ ਹੈਗਾ।
ਹੂੰ।
8 ਵਜੇ ਤੇ ਬਹਿ ਜਾਣਾ ਉਹਨਾਂ, ਸ਼ਾਮ ਦੇ 5 ਵਜੇ ਤੱਕ ਡਿਊਟੀ ਆ ਉਹਨਾਂ ਦੀ।
ਅੱਛਾ।
ਉਹ ਕਰ ਲੈਂਦੇ ਦੋ ਤੋਰੀਆਂ ਉੱਥੇ।
ਸਰਕਾਰੀ ਮੁਲਾਜ਼ਮ ਉਹ ਵੀ ਟਾਈਮ ਦੀ ਟਾਈਮ ਆਉਣਾ, ਟਾਈਮ ਦੀ ਟਾਈਮ ਜਾਣਾ ਉਹਨਾਂ ਨੇ।
ਹਾਂ, ਉਹ ਜਿਹੜੀ ਚੁੰਗੀ ਵਾਲਾ ਕੰਮ ਹੈ, ਜਿਹੜਾ ਦਾਣੇ ਭੁੰਨਣ ਲੈ ਕੇ ਜਾਂਦੇ ਹੁੰਦੇ ਅਸੀਂ ਇੱਥੇ।
ਆਹੋ, ਹੈ ਤਾਂ ਮੰਡੀ ਬੋਰਡ ਦੀ ਮੁਲਾਜ਼ਮ ਆ ਉਹ, ਨਾਲੇ ਦਫ਼ਤਰ ਆ ਉਹਨਾਂ ਦਾ ਉੱਥੇ।
ਹਾਂ ਹਾਂ, ਐਤਕੀ ਇੱਕ ਹੋਰ ਵੀ ਕਹਿੰਦੇ ਵੀ ਫੁੱਲਣ ਨਹੀਂ ਦੇਣੀ ਮੰਡੀ 'ਚ।
ਇਹ ਵੀ ਆਏ ਸਾਲ ਹੁੰਦਾ, ਇਹ ਵੀ ਤੈਨੂੰ ਮੈਂ ਦਿਖਾਊਂਗਾ ਵੀ ਕਿਆ ਹੁੰਦਾ ਉੱਥੇ ਮੰਡੀਆਂ ਜਾ ਕੇ।
ਹਾਂ, ਇਹ ਵੀ ਤੈਨੂੰ ਦਿਖਾਊਂਗਾ।
ਫੋਲੇ ਬਗੈਰ ਜੀਰੀ ਲੱਗਣੀ ਵੀ ਹੈ ਨਹੀਂ ਹੈਗੀ।
ਲੱਗਣੀ ਨਹੀਂ।
ਹੁਣ ਜਿਹਦੀ ਗਿਰ ਗਈ ਉਹਦਾ ਗਰਮ ਰਹਿਣੀ ਉਹ ਨਰਮ।
ਮਾਸੜ ਕੋਈ ਗੌਰਮੈਂਟ ਹਦਾਇਤ ਮੰਨ ਵੀ ਲੈ।
ਨਹੀਂ, ਗੌਰਮੈਂਟ ਦਾ ਇਤਿਹਾਸ ਮੈਂ ਤੁਹਾਨੂੰ ਦੱਸਦਾ ਮੰਨਿਆ ਨੂੰ। ਹੁਣ ਜੀਰੀ ਵੱਢ ਹੁੰਦੀ ਹੈ ਬੰਦੇ ਦੇ, ਮੈਂ ਕਾਲੇ ਦੀ ਮਸ਼ੀਨ ਕੋਲ ਤੇ ਆਇਆ, ਕਾਲਾ ਇੱਥੇ ਕੰਮ ਤੋਂ ਉਹਨੂੰ ਮੈਨੂੰ ਭੇਜਿਆ ਉਹਨੂੰ ਉੱਥੇ।
ਹਾਂ ਹਾਂ ਹਾਂ।
ਕਹਿੰਦਾ ਇਹਨੇ ਰਮਾਇਆ 7 ਕਿੱਲੇ ਵੱਢਣੇ ਉਹਦੇ।
ਹੂੰ।
ਮੈਨੂੰ ਕਹਿੰਦਾ ਵੀ ਜੇ ਤਾਂ ਉਹਦੇ 7 ਕਿੱਲੇ ਸਾਜਰੇ ਵੱਢ ਹੋ ਗਏ, ਹੁਣ ਤੂੰ ਦੇਖ ਲੈ ਵੀ ਖੜੇ ਹੁੰਦੇ ਤਾਂ 6 ਕਿੱਲੇ ਵੱਢਦੀ ਉਹ, ਗਿਰੇ ਹੋ ਗਏ ਤਾਂ 7 ਵੱਢ ਦੂੰ।
ਹਾਂ।
ਮਹਾ ਕਿੰਨੀ ਗਰੀਬੀ ਹੈ? ਕਹਿੰਦਾ 7 ਕਿੱਲੇ ਗਿਰੇ ਪਿਆ।
ਹੂੰ।
ਗਿਰ ਕੇ ਐਨ ਨੇ 4-4 ਉਂਗਲ ਹਰੀ ਤੂਈ ਨਿਕਲੀ ਉੱਪਰ, ਜਿਹੜਾ ਪਨੀਰੀ ਜੰਮਦੀ ਹੁੰਦੀ ਐ ਨਿਕਲ ਗਈ ਬੱਲ।
ਅੱਛਾ। ਹੂੰ।
ਉਹ ਵੀ ਤਾਂ ਕਿਤੇ ਲੈਣੀ, ਉਹ ਫੋਲੇ ਬਗੈਰ ਸੁੱਕ ਜੂਗੀ
ਨਹੀਂ ਸੁੱਕਣੀ।
ਉਹ ਨਹੀਂ ਸੁੱਕਦੀ।
7 ਕਿੱਲਿਆਂ ਦਾ ਬਾਅਦ। ਫੇਰ ਮੈਂ ਤੁਹਾਨੂੰ ਦੱਸਦਾ, ਹੁਣ ਤੂੰ ਵਢਾ ਲੈ ਜੀਰੀ, ਅੱਜ ਜਿਹੜੀ ਵੀ ਜੀਰੀ ਜਾਂਦੀ ਹੈ, ਮੈਂ ਨਹੀਂ ਕਹਿੰਦਾ ਵੀ ਕੋਈ ਸੁੱਕੀ ਜਾਂਦੀ, ਨਰਮਾਈ ਹੈਗੀ ਆ, ਸੁੱਕਣੀ ਧੁੱਪਾਂ ਦੇ ਫਰਸ਼ ਪਰ ਜਾ ਕੇ ਉਹ।
ਨਰਮ ਆ। ਹਾਂ, ਨਰਮ ਆ।
ਜਿਹੜੀ ਗੱਲ ਨਰਵਾਈ ਦੀ ਆ ਉਹ ਤਾਂ ਉਸ ਵੀ ਬਣਾ ਦਿੰਦੀ ਆ, ਜਿਹਦੇ ਟਰੈਲੀ ਬੋਸ ਪੈ ਗਈ।
ਹਾਂ, ਉਸ ਵੀ ਬਣਾ ਦਿੰਦੀ ਹੈ। ਹਾਂ, ਹੁਣ ਡੀਸੀ ਦਾ ਹੁਕਮ ਹੈ ਵੀ 10 ਵਜੇ ਤੇ ਲੈ ਕੇ ਸ਼ਾਮ ਦੇ 6 ਵਜੇ ਤੱਕ ਮਸ਼ੀਨਾਂ ਚੱਲਣੀਆਂ ਚਾਹੀਦੀਆਂ।
ਹਾਂ, ਉਹ ਤਾਂ ਹੈ। ਹੂੰ। ਹਾਂ,
11 ਵਜੇ ਮਸ਼ੀਨ ਚਲਾਈ ਕਾਲੇ, ਜਦ ਵੀ ਨਰਮਾਈ ਆ ਉਸ ਦੀ ਗੱਲ।
ਉਹ ਤਾਂ ਹੈ।
ਤੇ ਹੁਣ ਦੱਸ ਕਰ ਵੱਢੂ ਵੱਢਣੀ ਦਾ ਨਿਬੜਨੀ ਦਾ ਵੱਢੇ ਦਾ ਹੀ ਇਹ, ਫਿਰ ਗਿਰਿਆ ਹੋਇਆ ਨਾਲ ਹੈ। ਸਮਝਿਆ
ਇੱਕ ਕਣਕ ਦਾ ਆਪਣੇ ਨਵੇੜ ਵੀ ਤਾਂ ਹੀ ਹੈ, ਕਣਕ 5 ਵਜੇ ਤੱਕ ਚਲਾ ਦਿੰਦੇ ਆ ਸਵੇਰੀ।
ਬਾਈ? ਇਹ ਹੈ ਵੀ ਆਹ ਜੀਰੀ ਹੈ, ਜਦ ਕਿਤੇ ਕਣਕ ਸ਼ੁਰੂ ਹੁੰਦੀ ਹੈ ਨਾ, ਕਣਕ ਵੀ ਪਹਿਲਾਂ ਫੋਲੇ ਬਗੈਰ ਨਹੀਂ ਭਰ ਹੁੰਦੀ ਹੈਗੀ।
ਸਾਰੀ ਰਾਤ ਚੱਲੀ ਜਾਂਦੀ ਹੈ, ਹਵਾ ਚੱਲੀ ਜਾਵੇ। ਹੂੰ।
ਉਹਨੂੰ ਵੀ ਪਹਿਲਾਂ ਪਹਿਲਾਂ ਜਿਹੜੀਆਂ ਜਾਂਦੀ ਨਾ 5-7 ਦਿਨ ਉਹਨੂੰ ਵੀ ਧੁੱਪਾਂ ਲੱਗਦੀ ਹੈ, ਤਾਂ ਭਰਦੇ, ਉਹਦੇ ਬਾਅਦ ਫਿਰ ਪੱਕ ਜਾਂਦੀ, ਫਿਰ ਪਤਾ ਲੱਗ ਜਾਂਦਾ।
ਭਰ ਨਹੀਂ, ਧੁੱਪਾਂ ਲੱਗਦੀ। ਹੂੰ।
ਆ ਵੀ ਹਲੇ 10 ਦਿਨ ਇੱਕ ਨੇ ਚੱਲਣੀ, 10 ਦਿਨ ਦੇ ਬਾਅਦ ਪੱਕੀ ਜਾਣ ਲੱਗ ਜੂਗੀ। ਹਾਂ, ਭਈਆਂ ਦੀ ਝਾੜੀ ਹੋਈ ਜਾਂਦੀ ਉਹ ਭਰਦੇ, ਉਹ ਸੁੱਕੀ ਹੈ।
ਹਾਂ, ਉਹ ਤਾਂ ਹੈ।
ਹੂੰ।
ਦੇਖਿਆ ਸੀ ਪਿੱਛੇ ਵੀ ਜਾਂਦੇ ਸੀ ਭਈਆਂ ਝਾੜੀ ਹੋਈ, ਸੱਤੇ ਬਾਅਦ ਸ਼ਾਮ ਨੂੰ ਗਏ, ਸਾਡੇ ਫੋਲੀਆਂ ਰਹੀਆਂ ਸ਼ਾਮ ਤੱਕ, ਉਹ ਜਦੇ ਢੇਰੀ ਲਾਈ ਜਦੇ ਭਰਤੀ। ਵੀ ਇਹ ਨਰਮਾਈ ਨਹੀਂ ਜਾਂਦੀ ਹੈਗੀ ਦਲਵੀਰ, ਇਹ ਹਲੇ ਉਹ ਹਲੇ ਲਾਣ ਪੱਕਾ ਨਹੀਂ, ਸੁੱਕਿਆ ਨਹੀਂ ਹੈਗਾ।
ਉਹ ਸੁੱਕੀ ਆ।
ਕਣਕ ਦਾ ਤਾਂ ਆਪਣੇ 10 ਦਿਨ ਦਾ 15 ਦਿਨ ਦਾ ਸੀਜ਼ਨ ਆ।
ਹਾਂ,
ਹਾਂ, ਕਣਕ ਨੂੰ ਤਾਂ ਬਾਈ ਜਿੱਦਣ
ਕੀ ਸਾਰੀ ਰਾਤ ਚੱਲੀ ਜਾਵੇ ਜਾਂ ਹਵਾ ਚੱਲੀ।
ਕੰਮ ਤਾਂ ਆਪ ਹੀ ਘੱਟੇ ਦਾ, ਜੇ ਸੁਰਤ ਹੁੰਦਾ ਮੀਂਹ ਪੈ ਗਿਆ ਨਾ ਬੜੇ ਉਹਨਾਂ ਖਰਾਬ ਕਰਤਾ।
ਹਾਂ। ਮੀਂਹ, ਹਾਂ, ਮੀਂਹ ਨੇ ਕੰਮ ਖਰਾਬ ਕਰਤਾ।
ਮੀਂਹ ਨੇ ਹੁਣ ਦੇਖ ਲੈ ਜੀਰੀਆਂ ਕਿੰਨੀਆਂ ਖੜਾਈਆਂ ਹੋਈਆਂ।
ਹੁਣ ਤੱਕ ਤਾਂ ਬਹੁਤ ਚੱਕਦੇ ਹੁੰਦਾ
ਹਾਂ।
ਇੱਕ ਆ ਗਵਰਨਮੈਂਟ ਨੂੰ ਸਮਝ ਨਹੀਂ ਲੱਗਦੀ ਪਤਾ ਨੀ ਕਿਆ ਕਹਿੰਦੀ ਇਹ।
ਮੀਂਹ। ਗੌਰਮੈਂਟ ਨੇ ਖੜਾਈਆਂ ਹੋਈਆਂ, ਹੁਣ ਇੱਕ ਹੀ ਨੇ ਖੜਾਈਆਂ ਹੋਈਆਂ ਗੌਰਮੈਂਟ। ਗੌਰਮੈਂਟ ਕਹਿੰਦੀ ਵੀ ਸਾਡੇ ਕਹਿੰਦੇ ਹਰੀ ਝੰਡੀ ਹੈ।
ਹੂੰ।
ਹੁਣ ਸ਼ੈਲਰ ਵਾਲਿਆਂ ਨਾਲ ਆੜ੍ਹਤੀਆਂ ਨੇ ਹੜਤਾਲ ਕਰੀ ਵੀ ਹੈ।
ਸੈਲਰ ਵਾਲੇ ਕਹਿੰਦੇ ਵੀ ਸਾਨੂੰ
ਜਿਹੜੇ ਬੰਦੇ ਦੇ ਗਿਰ ਗਈ ਜੀਰੀ ਉਦਣ ਇਹਦੇ ਹੀ ਗਿਰੀ ਦਲਵੀਰ ਦੇ, ਇਹ ਵੀ ਗਾਲਾਂ ਕੱਢਦਾ ਤਾ ਵੀ ਲੈ ਹੁਣ ਇਹ ਖੁਸ਼ ਆ, ਇਹਨਾਂ ਨੇ ਹੁਣ ਠੰਡ ਪੈ ਜਾਣੀ ਹੈ।
ਹੂੰ। ਹਾਂ,
ਹਰੇਕ ਜਿਹਦੇ ਹੁਣ ਯਾਰ ਨੁਕਸਾਨ ਹੋ ਗਿਆ ਕਹਿੰਦੇ ਹੀ ਹੈ।
ਕਹਿੰਦੇ ਆ।
ਨਹੀਂ ਨਹੀਂ, ਸਾਡੀ ਵੱਢ ਹੁੰਦੀ ਸੀ ਸੁੱਕ ਪੱਕੇ 'ਚ।
ਉਹ ਨਹੀਂ
ਹਾਂ, ਉਹ ਤਾਂ ਹੈ ਹੀ ਆ।
ਨਹੀਂ, ਥੋੜੀ ਜਿਹੀ ਇਹ ਜੀ ਗੱਲ ਆ, 3 ਮਹੀਨੇ ਜੀਰੀ ਦਾ ਟਾਈਮ ਆ, ਉੱਥੇ ਨਿਬੇੜ ਲਓ,
ਹਾਂ, ਪਹਿਲਾਂ ਨਿਬੇੜ ਕੇ ਰੱਖੋ, ਨਿਬੇੜੋ।
ਹੂੰ।
ਉੱਥੇ ਵੀ ਨਿਬੇੜਨੀ।
ਹਾਂ, ਵੀ ਉਹੀ ਗੱਲ ਹੋ ਜਾਂਦੀ ਹੈ।
ਦੋ ਦੇਣਾ ਮੀਂਗਣਾ ਪਾ ਕੇ ਕਹਿੰਦੇ ਨਹੀਂ ਹੈਗੇ।
ਉਦੋਂ ਜਿੱਕਣਾ ਕਹਿ ਤਾ ਮੈਂ ਵੀ ਕਾਲੇ ਦੇ ਮੋਢੇ 'ਤੇ ਰੱਖ ਕੇ ਚਲਾਉਂਦਾ, ਵੀ ਦੂਏ ਦੇ ਮੋਢੇ 'ਤੇ, ਕਿਸਾਨਾਂ ਦੇ ਮੋਢੇ 'ਤੇ ਰੱਖ ਕੇ ਚਲਾਉਣ ਵਾਲਾ ਕੰਮ ਹੈ
ਹੈ ਮਾਸੜ।
ਕਾਲੇ, ਹਾਂ, ਕਾਲੇ ਦੇ ਮੋਢੇ ਦੀ ਸੁਣ ਲਾ ਸੀ ਭੇ ਤੂੰ,
ਵੀ।
ਹੂੰ।
ਜੀਰੀਆਂ ਗਿਰ ਗਈਆਂ, ਮਸ਼ੀਨ ਵਾਲਾ ਕਹਿੰਦਾ ਮੈਂ ਰੇਟ ਵਧਾ ਦੇਣਾ।
ਹੂੰ ਅੱਛਾ,
ਮਸ਼ੀਨ ਵਾਲਾ ਵੀ ਸੱਚਾ ਆਪਣੀ ਜਗ੍ਹਾ, ਘੁੰਮ ਫਿਰ ਕੇ ਸੂਈ ਤਾਂ ਸਾਡੇ ਪਰੇ ਆਈ।
ਹੂੰ। ਸਾਡੇ ਵੀਰੇ।
ਹਲੇ ਹੋਰ ਦੇਖ ਤੂੰ, ਅੱਜ ਮੈਂ ਗਿਆ ਉੱਥੇ ਕਾਲੇ ਕੋਲ, ਮਹਾ ਵੀ ਪੱਕਾ ਜਿਹਾ ਪਤਾ ਲੱਗ ਜਾ, ਫਿਰ ਨਹੀਂ ਝਾਕਣਾ ਜੀ ਰਹੀ ਜਾਂਦੀ ਹੈ।
ਹੂੰ ਹੂੰ
ਹੂੰ।
ਹੂੰ
ਮੈਨੂੰ ਕਹਿੰਦਾ ਅੱਜ ਤਾਂ ਕਿਸੇ ਹਾਲਤ ਵਿੱਚ ਵੀ ਨਹੀਂ। ਮਹਾ ਠੀਕ ਹੈ।
ਹੂੰ।
ਕਹਿੰਦਾ ਕੱਲ ਨੂੰ ਪਹਿਲਾਂ ਤੇਰੇ ਲੱਗੂਗੀ।
ਹੂੰ
ਮਹਾ ਮੇਰੀ ਗਿਰੀ ਹੋਈ ਆ ਉਸ ਦੇ, ਕਹਿੰਦਾ 10 10:30 ਤੱਕ ਤੋਂ ਤੇਰੇ ਜਾਣੀ ਹੈ।
ਹੂੰ।
ਮਹਾ ਚੱਲ ਦੇਖ ਲਈ। ਮੈਂ ਕਹਿ ਕੇ ਫਿਰ ਆ ਗਿਆ ਉਹਦੇ। ਹੁਣ ਫਿਰ ਮੈਨੂੰ ਫੋਨ ਆ ਗਿਆ, ਕਹਿੰਦਾ ਵੀ ਅੱਜ ਸ਼ਾਮ ਨੂੰ ਦੇਖੂੰਗਾ ਮੈਂ, ਨਹੀਂ ਟਾਈਮ ਕੱਢ ਕੇ ਜੇ ਹੋਇਆ, ਨਹੀਂ ਫਿਰ ਕੱਲ ਨੂੰ ਸ਼ਾਮ ਪਰ।
ਹੂੰ। ਹੂੰ।
ਫਿਰ ਮੈਂ ਗੈਸ ਲਾ ਲਿਆ ਵੀ ਹੁਣ ਇਹ ਪਰਸੋਂ ਪਰ ਗਈ
ਹੂੰ।
ਪਰਸੋਂ ਨੂੰ ਗਈ।
ਉੱਥੇ। ਫਿਰ ਉਹਦਾ ਡਰਾਈਵਰ ਪਤਾ ਕਿਆ ਬੋਲਿਆ ਮੈਨੂੰ?
ਹੂੰ।
ਡਰਾਈਵਰ ਕਹਿੰਦਾ ਤੁਸੀਂ ਸਾਰੇ ਕਹਿੰਦਾ ਕਾਲੇ ਨੂੰ ਰੇਟ ਬਾਰੇ ਕਹੀ ਜਾਂਦੇ ਆ ਵੀ ਗਿਰੀ ਵੀ ਹੈ, ਕਾਲੇ ਨੂੰ ਰੇਟ ਚਾਹੀਦਾ, ਵੱਧ ਚਾਹੀਦਾ ਮਸ਼ੀਨ ਦਾ ਰੇਟ।
ਹੂੰ। ਹੂੰ।
ਮੈਂ ਕਿਹਾ ਵੀ ਠੀਕ ਆ ਭਾਈ, ਜੇ ਹੁਣ ਟਾਈਮ ਦੁੱਗਣਾ ਲੱਗਣਾ,
ਹੂੰ।
ਫਿਰ ਤਾਂ ਚਾਹੀਦਾ ਹੀ ਆ।
ਚੱਲ ਜੇ 5-700 ਰੁਪਏ ਵੱਧਾ ਦੇ ਦਿੱਤਾ ਉਹਦਾ ਕੋਈ ਨਹੀਂ, ਕਿੱਥੇ ਦੁੱਗਣਾ 4000 ਬਣਦਾ ਦੋ ਨੂੰ ਕਹਿੰਦਾ ਉਹ।
ਹੂੰ
ਹੂੰ।
ਜੇ ਹੁਣ 25-2600 ਰੁਪਏ ਦੇ ਦਿੱਤਾ ਉਹਦਾ ਕੁਝ ਨਹੀਂ। ਕਹਿੰਦਾ ਵਢਾਈ ਤਾਂ ਮੈਂ ਕਰਦਾ ਡਰਾਈਵਰ ਜਿਹੜਾ, ਕਹਿੰਦਾ ਵਧੀਆ ਤਾਂ ਮੈਂ ਵੱਢਦਾ। ਮਹਾ ਗੱਲ ਸੁਣ, ਜੇ ਤੂੰ 2 ਘੰਟੇ ਵਿੱਚ 1 ਕਿੱਲਾ ਵੱਢਣਾ, ਜੇ ਖੜਾ ਤਾਂ 2 ਘੰਟੇ 3 ਵੱਢਦਾ, ਤੈਂ ਤਾਂ ਖੜਨਾ ਤਾਂ ਹੈ ਹੀ ਨਹੀਂ।
ਹੂੰ। ਹਾਂ। ਹਾਂ।
ਕਹਿੰਦਾ 1000 1500 ਮੈਨੂੰ ਵੀ ਆਈ ਨਾ, ਮੈਂ ਫਿਰ ਹੁਣ ਮੇਰੇ ਤੇ ਕਾਹਨੂੰ ਕਹਾਉਣ ਲੱਗਿਆ ਤੂੰ ਸਾਰਾ ਕੁਝ।
ਹਾਂ।
ਜੇ 1000 15 ਹੁਣ ਡਰਾਈਵਰ ਨੂੰ ਦੇਈਏ, 3000 ਕਾਲੇ ਨੂੰ ਦੇਈਏ, ਫਿਰ ਤਾਂ ਔਖਾ ਹੈ ਬਾਈ।
ਹੂੰ, ਸਿੱਧੇ ਵਾਲਾ ਸਾਡੇ ਨਾਲ।
ਹਾਂ, ਵੀ ਮਹਾ ਡਰਾਈਵਰ ਤੈ ਦਾ ਬਾਈ ਹੁਣ ਵੱਢਣਾ ਹੀ ਵੱਢਣਾ, ਸਮਝਿਆ?
ਹੂੰ। ਇਹ ਥੋੜੀ ਦੇ ਨਾਲ ਸੀਜ਼ਨ ਦੀ ਗੱਲ ਹੁੰਦੀ ਆ।
ਸੀਜ਼ਨ ਦੀ ਗੱਲ ਹੁੰਦੀ ਹੈ।
ਸੀਜ਼ਨ
ਸੀਜ਼ਨ 'ਚ 10 ਕਿੱਲੇ ਵੀ ਹੋ ਸਕਦੇ ਆ, ਸੀਜ਼ਨ 30 ਕਿੱਲੇ ਵੀ ਹੋ ਸਕਦੇ ਆ।
ਹਾਂ, ਮਹਾ ਇਹਦੇ ਗੱਲ ਇਹਨੂੰ ਜਿਹੜਾ 5-700 ਵੱਧਾ ਦੇਣਾ ਤੂੰ ਲੈ ਲਈ, ਇਹਦਾ ਰੇਟ ਘਟਵਾ ਲੈ, ਉੱਥੇ ਕਰ ਲੈ।
ਹੁਣ ਸੀਜ਼ਨ ਦੀ ਜਿਹੜਾ ਮੰਡੀਆਂ ਮਾ ਲੇਬਰ ਆਈ ਵੀ ਆ, ਉਹ ਸੀਜ਼ਨ ਦੀ ਗੱਲ ਆ।
ਹੂੰ।
ਸੀਜ਼ਨ ਦੀ ਗੱਲ ਹੈ।
ਉਹ ਆੜ੍ਹਤੀ ਕਹਿੰਦਾ ਚਾਹੇ ਮੇਰੇ ਕੋਲ 300 ਟਰਾਲੀ ਆਵੇ,
ਸੀਜ਼ਨ ਦੀ ਹੁੰਦੀ ਆ। ਹਾਂ,
ਹਾਂ,
ਚਾਹੇ 50 ਆਵੇ,
50 ਆਵੇ ਤੇ ਆਵੇ ਨਾ,
50।
ਆ ਚਾਹੇ ਆਵੇ ਨਾ।
ਤੁਹਾਨੂੰ ਪੈਸੇ ਦੇਣੇ ਮੈਂ।
ਹੁਣ ਉਹਨਾਂ ਨੇ ਲੇਬਰ ਨੇ ਬੋਰੀਆਂ ਭਰਨੀਆਂ, ਜਿਹੜਾ ਘਾਟਾ ਵਾਧਾ ਉਹਨਾਂ ਦੇ ਗਲੇ ਪੈਂਦਾ,
ਹਾਂ।
ਹੂੰ ਹੂੰ।
ਹਾਂ, ਉਹਨਾਂ ਦੇ ਕੋਲ ਪੈਂਦਾ।
ਘਟ ਜਾਂਦਾ ਉੱਥੇ। ਉਹ ਵੀ ਫਿਰ ਜਿਹੜੇ ਜੇ ਬੋਰੀਆਂ ਜੇ ਲੁਕਾਉਂਦੇ ਆ, ਉਹ ਵੀ ਸਾਡੇ ਸਿਰ ਪਰ ਦੀ ਪੂਰਾ ਹੁੰਦਾ ਫਿਰ।
ਹੁੰਦਾ ਹੀ ਆ।
ਉਹਨਾਂ ਨੂੰ ਵੀ ਪਤਾ ਵੀ ਇੰਨਾ ਕੁ ਸਾਡਾ ਟੁੱਟਣਾ ਵਜਨ ਉਹਦੇ
ਉਹ ਤਾਂ ਹੈ ਯਾਰ।
ਟੁੱਟਣਾ ਹੈ।
ਹੂੰ।
ਹੂੰ
ਵੀ ਕਰਨਾ ਸਾਰੇ। ਯਾਰ ਕੋਈ ਵੀ ਕੰਮ ਹੈ, ਜਿਹੜਾ ਕੰਮ 'ਚ ਬੰਦਾ ਵੜ ਜਾਂਦਾ ਉਹਨੂੰ ਭੇਤ ਪੈ ਜਾਂਦਾ, ਉਹ ਕੰਮ ਉਹਨੂੰ ਉੱਕਣ ਕਰਨਾ ਪੈਂਦਾ।
ਹੂੰ
ਹੁਣ ਡਰਾਈਵਰ ਮਸ਼ੀਨ ਚਲਾਉਂਦਾ, ਮੈਂ ਦੇਖ ਕੇ ਹੁਣ ਵੀ ਲਾ ਕੇ ਆਇਆ ਉਹਦੇ ਕੋਲ ਟਾਈਮ, ਹਲੇ ਅੱਧਾ ਕਿੱਲਾ ਵੱਢਿਆ ਹੋਣਾ, ਅੱਧੇ ਕਿੱਲੇ ਵਿੱਚ ਮੈਂ ਕਹਿੰਦਾ ਵੀ ਕੋਈ ਗਿਣਤੀ ਨਹੀਂ ਹੋਣੀ ਵੀ ਇੰਨੀ ਵਾਰ ਕਲੱਚ ਦੱਬਣਾ ਪੈਂਦਾ।
ਹੂੰ
ਗਿਰੀ ਵੀ ਆ
ਕਲੱਚ ਪਲੇਟਾਂ ਵੀ ਉੱਡਦੀਆਂ ਹੀ ਆ।
ਕਲੱਚ ਪਲੇਟਾਂ ਨਾਲ ਜਿਹੜੀਆਂ ਉੜਨੀਆਂ ਉੜਨੀਆਂ, ਤੇਰਾ ਪੱਟ ਗਿਆ ਕਰੂ, ਲੱਤ ਦੁਖਣ ਲੱਗ ਗਈ। ਕਹਿੰਦਾ ਇੱਕ ਤਾਂ ਕਲੱਚ ਤੈਨੂੰ ਪਤਾ ਵੀ ਕਰਵਾਉਣ ਦਾ ਕਿੰਨਾ ਕੈੜਾ ਹੁੰਦਾ।
ਹਾਂ
ਹੂੰ।
ਫਿਰ ਥੋੜੀ ਦੇਰ ਬਾਅਦ ਖੜਾ ਹੋ ਜਾਂਦਾ। ਮਹਾ ਤੂੰ ਕਦੇ ਖੜਾ ਹੋ ਕੇ ਜਾ, ਕਹਿੰਦਾ ਆ ਦੇ ਆਇਆ ਪੱਟ ਮੱਤ ਮਾਰੇ, ਕਹਿੰਦਾ ਮੇਰੀ ਬੱਸ ਹੋ ਗਈ ਪੱਟ ਦੀ, ਦੱਬ ਦੇ ਦੀ।
ਆ ਠੀਕ ਆ, ਗੱਲ ਇਹ ਵੀ ਠੀਕ ਆ।
ਇੱਕ ਕਹਿੰਦਾ ਕਲੱਚ ਦੱਬ ਕੇ ਸਿੱਧੀ ਫਾਂਟ ਜਾਈ, ਮੋੜ ਪਰ ਦੱਬਣਾ ਜਾ ਕੇ ਕਿੱਥੇ ਬਾਰ-ਬਾਰ
ਹੁੰਦੀ ਓ ਆ ਬਾਈ ਯਾਰ।
ਜੇ ਯਾਰ ਜੀਰੀਆਂ ਖੜੀਆਂ ਹੋਵੇ ਨਾ ਤਾਂ ਮਸ਼ੀਨ ਵਾਲੇ 'ਤੇ ਵਜਨ ਪਵੇ ਨਾ ਮਾਲਕ 'ਤੇ ਪਵੇ।
ਹਾਂ, ਵਜਨ ਸਾਰਿਆਂ ਪਰੇ ਪਿਆ ਪਿਆ ਹੁਣ।
ਮਾਲਕ ਪਾਵੇ।
ਹੁਣ ਜੇ ਗਿਰੀਆਂ ਤਾਂ ਬਾਈ ਉਹਨਾਂ ਨੇ ਕਹਿਣਾ ਹੀ ਆ।
ਗਿਰੀਆਂ ਵੀ ਕਸੂਰ ਭਾਈ ਸਾਡਾ ਵੀ ਵਿੱਚ, ਅਸੀਂ ਲਾ ਕੇ ਹਾਈਬ੍ਰਿਡਾਂ ਨੂੰ ਪੈ ਗਏ।
ਹਾਂ,
ਜਿਹੜਾ ਪਰਮਲ ਬੀਜ ਵਧੀਆ ਤੇ ਵੀ ਕੁਆਂਟਲ 2 ਕੁਆਂਟਲ ਝਾੜ ਵਧੂਗਾ, ਉੱਥੇ ਹੀ ਕੰਮ ਚੱਲੀ ਜਾਂਦਾ ਮੁੜ ਕੇ।
ਜਿਹੜੇ ਬਾਈ ਜਿਹੜੇ
ਪਰਮਲ ਮਾਸੜਾ ਪਰਮਲ ਹੁਣ ਭਰੋਸਾ ਨਹੀਂ ਕਰਦਾ ਕੋਈ।
ਹਾਂ, ਚਲ ਆਇਆ ਸਿੱਖੋ ਲੱਗੀਆਂ ਵਾ ਤੇਰੇ ਜਿਹਦੇ ਪੂਛਾ ਜਿਹਨੇ ਲਾਈ ਵੀ ਆ, ਕਿਸੇ ਕੋਈ ਨੁਕਸਾਨ ਨਹੀਂ, ਕਹਿੰਦੇ ਬਹੁਤ ਵਧੀਆ ਖੜੀ ਆ।
ਜਿਹੜੇ ਸੀ ਫੇਰ
ਨਹੀਂ ਪਿਛਲੀ ਵਾਰੀ ਇੱਧਰ ਜੀ।
ਆ ਹੁਣ ਮੈਂ ਵੀਡੀਓ ਪਾਈ ਤੀ, ਉਹ 72 99 ਦਾ ਵੀ ਝਾੜ ਸੋਹਣਾ ਹੈ।
ਅੱਛਾ।
ਮਹਾਂ ਵੀ ਝਾੜ ਬਾਈ ਇਹਦਾ ਹੀ 35 ਦੇ ਉੱਪਰ ਜਾਊਗਾ। ਬਾਈ ਦਾ ਮੈਨੂੰ ਕਮੈਂਟ ਆਇਆ ਵਾ, ਕਹਿੰਦਾ ਮਾਸਰ ਜਿੰਨੇ ਮਰਜ਼ੀ ਬੀਜਾਂ ਝਾੜ ਲਵੇ, ਉਹ ਪੂਛਾ ਨੂੰ ਕੋਈ ਨਹੀਂ ਕਹਿੰਦਾ ਮਾਤ ਪਾ ਸਕਦਾ ਹੈਗਾ।
ਹਾਂ, ਮੁਕਾਬਲਾ ਨਹੀਂ ਹੈਗਾ ਉਹਦਾ।
ਸਾਨੂੰ ਪਤਾ ਉਹਨਾਂ ਦੇ ਪੂਛਾ 40 40 ਨਿਕਲਦੀ ਉੱਧਰ,
ਪੂਛਾਂ ਦਾ ਮੁਕਾਬਲਾ ਗਿਆ।
ਹੂੰ।
ਪੂਛਾ ਵੱਢਣੇ ਤੱਕ ਨਹੀਂ ਦਿਖਦੀ ਹੈ।
ਸਮਝ। ਹਾਂ, ਹੈ ਵੀ ਪੂਛਾ ਹੀ ਕਹਿੰਦਾ ਸਾਡੇ ਖੜੀ ਇੱਧਰ
ਹਾਂ,
ਹੂੰ।
ਵੀ ਨਿਕਲਦੀ ਵੀ 40 ਤੱਕ ਜਾ ਕੇ, ਵਜਨ ਦੀ
ਵਜਨ ਮੈਂ ਬਹੁਤ ਦਿੰਦੀ ਹੈ ਨਾ,
ਵਜਨ ਮੈਂ ਬਹੁਤ
ਦੱਬਦੀ ਹੈ ਵੀ ਇੱਕਣ ਹੈ ਬੀਜ ਅਸੀਂ ਦੇਖਦੇ ਵੀ ਹੈਗੇ।
ਵਜਨ ਦੱਬਦੀ ਆ। ਕੋਈ ਦਾਣੇ ਦਾ ਐਡਾ ਨਹੀਂ ਵੀ ਮੋਟਾ ਛੋਟਾ, ਪਰ ਵਜਨ ਮੈਂ ਲੈ ਜਾਂਦੀ ਆ।
ਹਾਂ, ਜਮਾ ਵਜਨ।
ਆਪਾਂ ਨਾ ਮਾਸੜ ਗਲਤੀ ਪਤਾ ਕਿੱਥੇ ਹੁੰਦੀ ਆਪਾਂ ਤੇ?
ਹਾਂ,
ਆਪਾਂ ਜਿਹੜੀ ਪਰਮਲ ਆ ਉਹ ਆਪਾਂ ਦੂਈ ਦੇ ਬਰਾਬਰ ਲਾਈ ਜਾਂਦੇ ਆ ਨਾ, ਪਰਮਲ ਦੇ ਬਰਾਬਰ ਹਾਈਬ੍ਰਿਡ ਲਾਉਣੇ ਆ,
ਤੇ ਯਾਰ
ਹਾਈਬ੍ਰਿਡ ਰਹਿ ਨਹੀਂ ਨਾ ਹੁੰਦਾ ਸਾਤੇ
ਉਹ ਦਲਵੀਰ ਉਹ ਯਾਰ ਆਪਣੇ
ਜਦ ਕਿ ਇੱਕ ਤੇ ਬਾਅਦ ਲੱਗਣੀ ਚਾਹੀਦੀ ਆ।
ਲਾਹੀ ਲੇਟ ਹੈ ਤੇਰਾ।
ਹੂੰ।
ਅਸੀਂ ਕਿਹੜੇ ਆਲੂ ਲਾਉਣੇ, ਬੀਜਣੀ ਤਾਂ ਕਣਕ ਹੀ ਹੁੰਦੀ ਅਸੀਂ
ਹੂੰ। ਆ ਹੁਣ ਮੈਂ ਵਰਤੀ, ਹੁਣ ਵਿਹਲਾ ਮਹੀਨਾ।
ਹੈ ਮਾਸੜ
ਵਿਹਲਾ ਵੀ
ਯਾਰ ਆਪਣੇ ਬਿਮਾਰੀ ਨਾ ਪਾਉਂਦੇ ਆਉਂਦੀ, ਪਰ ਮੇਰੇ ਲਾਉਂਦੇ ਤੇ।
ਹੂੰ। ਹਾਂ, ਹੋਰ ਕਿਆ।
ਹਾਂ,
21 ਦਾ ਛੁੱਟ ਕੋ ਸੋਚਿਆ ਨੀ ਕਿਹੜਾ ਬੀਜ ਬੀਜਣਾ, 21 26 21 26 ਬਸ।
ਇੱਕ ਹੀ ਤਾਂ ਨੇਰੀ।
ਇੱਕ 22 ਵੀ ਆ ਗਿਆ ਤਾਂ 23
ਹਾਂ, ਨੇਰੀ ਝਾਕੜ ਜਿੰਨਾ ਮਰਜ਼ੀ ਆ
ਬਾਈ ਵੀ ਆ ਗਿਆ।
ਵੀ ਆ ਲਿਆ ਨਾ,
ਜਾਏ।
ਪਹਿਲਾਂ ਇੱਕ 6 ਹੁੰਦਾ ਦਾ, 6 ਹੁੰਦਾ ਤਾਂ 8 ਹੁੰਦਾ ਤਾਂ, ਪਹਿਲਾਂ ਉਦੋਂ ਹੀ ਦੇਖੇ ਨਹੀਂ ਹੋਣੇ।
24 ਵੀ ਆ ਲਿਆ। ਹਾਂ, ਨਾ 23 24 ਦਾ ਦੇਖਿਆ ਭਾਈ।
8 ਦਾ ਪਤਾ ਸੁਥਰਾ ਦਾ, 6 ਦੀ ਥੋੜਾ ਜਿਹਾ ਡਿਸਕਲਰ ਦਾ ਬੀਜ ਦਾ, ਉਹ ਅਸੀਂ 6 ਜੇ ਲਾਉਣੇ ਢੇਰੀ ਬੱਲੇ ਬਈ ਝਾੜਦੇ ਭਈਏ ਹੁੰਦੇ ਤੇ ਕਿੱਡਾ ਗੰਜ ਲੱਗ ਜਾਣਾ ਉੱਥੇ ਜਾ ਕੇ, ਜਿੰਨੀ ਟਰਾਲੀ ਲਿਆਣੀ ਅੱਧੀ ਅੱਧੀ ਨਾਲੋਂ ਵੱਧ ਮੁੜ ਜਾਣੀ ਫੂਸ ਦੀ ਵੀ।
ਹੂੰ।
ਕਦੋਂ ਬਿਮਾਰੀਆਂ ਪੈ ਜਾਣੀਆਂ, ਸਪਰੇਹਾਂ ਘੱਟੇ ਦੀਆਂ
ਇੱਕ ਸਾਲ ਲਾਇਆ ਤੇ 201 ਬੀਜ ਬੱਲੇ ਉਹ ਜਾ ਕੇ ਸੁੱਟਦੇ ਆ।
ਹੋਰ ਤਾਂ ਰਜਾਤ ਤੇ ਉਹ ਗਵਰਨਮੈਂਟ ਨੇ ਦੂਏ ਦਿਨ ਬੈਨ ਕਰਤਾ।
ਉਹਨਾਂ ਦੇ ਹੱਥ ਤੇ
ਦੂਏ ਵਾਰ ਵਜੇ ਬੰਦ ਕਰਤਾ।
ਤੇਰਾ
ਹੈ ਤਾਂ ਪੂਛਾ ਵਰਗੀ ਤਾਂ ਉਹ
ਮੇਰੀ 35 ਕੁਆਂਟਲ ਨਿਕਲੀ ਸੀ ਉਹ।
ਪੂਛਾ ਵਰਗਾ ਹੀ ਦਾ
35 ਤਾਂ ਆਮ ਤੀ ਉਹ ਥੋੜੀ, ਪਰ ਕਿਆ
ਹਾਂ, ਮੈਂ ਪੂਲੇ ਦਾ ਕਿੱਲਾ ਪਟਾਇਆ ਤਾ, ਉਹਦੇ ਚ ਲਾਈ ਸੀ।
ਤੇਰਾ। ਹੁਣ ਵੀ ਦੇਖ ਲੈ, ਕੋਈ ਕਿਸੇ ਦੇ ਮਾੜਾ ਦੇਖਦਾ, ਸਾਰੇ ਸੋਨੇ ਵਾਂਗਣ ਚਮਕਦੇ
ਹਾਂ
ਹਾਲ ਦੀ ਘੜੀ ਸਭ ਦੇ ਬੀਜ ਵਧੀਆ।
ਵੀ ਆਏ ਵਧੀਆ ਗਏ, ਲਾਉਣੇ ਹਰੇਕ ਵਧੀਆ ਲੱਗ ਗਿਆ।
ਹੂੰ।
ਹੁਣ ਤੇਰੇ ਸਾਹਮਣੇ ਹੀ ਆ, ਹਰੇ ਦਾ 7301 7501 ਮਿਲਦਾ ਨਹੀਂ ਜਾਏਗਾ।
ਹੂੰ।
35 35 36 36 ਸੌ ਲੱਤੀਆਂ ਥੈਲੀਆਂ ਵੀ ਆ ਵੀ ਤੇਰੀ ਕਮੇਰੀ ਕਿਹੜੇ ਘੱਟ ਤੀ, ਇਹ ਵੀ ਖਾਸੇ ਮਹਿੰਗੀ ਮਿਲੀ ਹੈ।
ਹਾਂ,
ਡਰਨਾ ਤੇਤਰ ਜੀ ਨਿਕਲਾ ਬਹੁਤ ਝਾੜ ਆ,
ਆ 26 ਦੇ ਲਾ 26
ਹੈ
ਉਹਨੇ ਵੀ ਲਾਈ ਹੋਈ ਤੇਤਰ ਜੀ ਨਿਕਲਾ ਭੂਤ ਨੇ।
7301 ਦਾ ਵੀ ਝਾੜ ਆ, ਜੇ ਗਰੀਬ ਹੀ ਹੈ ਝਾੜ ਫਿਰ ਵੀ ਦਿੰਦਾ ਬੀਜ ਕੋਈ ਵੀ
ਹਾਂ
ਹੈ ਮਾਸੜ।
ਯਾਰ। ਅੱਜ ਜਿਹੜਾ ਹੁਣ ਵੱਢਦੇ ਆ ਕਾਲੇ ਦੇ, ਉਹ ਵੀ ਗਿਰਿਆ ਹੋਇਆ ਕਾਲਾ ਵੱਢਦਾ ਜਿਹਦੇ ਗਿਰਿਆ ਹੋਇਆ ਝਾੜ ਉਹਦੇ ਬਥੇਰਾ, ਨਾਲੇ ਜੰਮਿਆ ਹੋਇਆ।
ਹਾਂ ਹਾਂ। ਹੂੰ। ਹੂੰ।
ਹੁਣ ਬਾਈ ਕਈ ਕਮੈਂਟਾਂ 'ਚ ਪੁੱਛੀ ਜਾਂਦੇ ਬਾਈ ਝਾੜ ਕਿੰਨਾ, ਬਈ ਝਾੜ ਕਿੰਨਾ ਦੀ ਇਹ ਘਰਾਂ ਖੜੀ ਆ।
ਹਲ ਤਾਂ ਘਰੇ ਖੜੀ ਬਾਈ, ਇਸੇ ਤੱਕ ਲਾ।
ਚਾਰ ਤਾਂ ਘਟੇ ਰਹੇ ਆ, ਘਟਾਰੇ ਘਟਾਰਾ ਬੈਠੇ ਉੱਪਰ।
ਹਾਂ ਹੁਣ ਕਿਆ ਕਰੀਏ, ਉਹਨਾਂ ਦੇ ਕਰਮਾਂ ਦਾ ਉਹ ਖਾਂਦੀ ਆ
ਹਾਂ,
ਉਹਨਾਂ ਦੇ ਕਰਮਾਂ
ਆਪਣਾ।
ਨਹੀਂ ਗੈਸ ਹੁੰਦਾ ਸਾਨੂੰ ਵੀ ਉਹ ਚੌਲ ਹੀ ਖਾਂਦੀਆਂ ਹੈਗੀਆਂ, ਉਹ ਸਾਨੂੰ ਵਹਿਮ ਆ, ਉਹ ਵਿੱਚ ਜਾਨਵਰ ਹੈ, ਉਹਨੂੰ ਫੜਦੀਆਂ ਉਹ ਵੀ ਝਾੜ ਦਾ ਸਾਨੂੰ ਤੇ ਗੈਸ ਦੇ ਅਸੀਂ ਦੱਸੇ ਦਿੰਦੇ ਵੀ ਇੰਨਾ ਕੁ ਟਰਾਲੀ ਦੇ ਪਤਾ ਲੱਗ ਜਾਣਾ।
ਦੇ ਖਾਂਦੀਆਂ ਉਹ। ਜਾਨਵਰ ਖਾਂਦੀਆਂ ਉਹ। ਉਹ ਸੁੰਡੀਆਂ ਦੀਆਂ ਛੋਟੀ ਛੋਟੀਆਂ।
ਗੈਸ ਸਭ ਕੁਝ ਦੱਸ ਦਿੰਦਾ।
ਹਾਂ, ਪਤਾ ਲੱਗ ਜਾਂਦਾ ਬਸ।
ਕੁਆਂਟਲ ਉਹਦੇ 2 ਕੁਆਂਟਲ ਇੱਧਰ, ਕੁਆਂਟਲ 2 ਕੁਆਂਟਲ ਇੱਧਰ ਬਸ।
ਜੇ 35 ਗਏ ਤਾਂ ਨਹੀਂ 33 ਵੀ ਹੋ ਸਕਦਾ, 36 ਵੀ ਹੋ ਸਕਦਾ ਉਹ।
36 36 ਤੇ ਚੱਲ ਨਹੀਂ ਹੋਣਾ 33 ਹਾਂ ਹੋ ਸਕਦਾ, ਪਰ ਇਹ ਠੋਸ ਵਜਨ ਆ ਮਾਸੜ।
ਹਾਂ, ਨਹੀਂ ਹੋ ਵੀ ਸਕਦਾ, ਕੋਈ ਬੜੀ ਗੱਲ ਨਹੀਂ ਹੈਗੀ। ਇੱਕ ਵਾਰ ਸਾਡੇ ਪੂਛਾ 36 ਨਿਕਲੀ ਸੀ ਪੂਛਾ।
ਜਿਹਨੇ ਤਿੰਨ ਫਸਲਾਂ ਲੈਣੀਆਂ ਉਹ 26 ਲਾ ਲਵੇ ਆਦੇ
ਆ ਦੇ ਤਾਂ ਕਾਦ ਲਾਈ ਤੀ ਹੋ ਵੀ
ਹਾਂ
ਹੈ ਕਾਦ ਲਾਈ ਦੀ ਸਭ ਬਰਾਬਰ ਆ ਗਈ ਨਾ ਤੇ
ਚੱਲੀ। ਹਾਂ ਗਿਣਵੇਂ ਦਿਨਾਂ ਚ ਰੰਗ ਬਦਲ ਗਏ।
ਠੀਕ ਆ, ਬੀਜ ਬਈ ਵਧੀਆ।
ਹੈ ਵਧੀਆ।
ਜਿਹੜਾ ਲਾਸਟ ਵਾਲਾ ਪਾਣੀ ਆ ਉਹ ਦੇਖ ਕੇ ਲਾਉਣਾ ਪੈਂਦਾ, ਹਰਿਆਈ ਕਿਹੋ ਜਿਹਾ ਫਿਰ।
26 ਚ ਵੀ ਦੋ ਵੈਰਾਈਟੀਆਂ ਬਸ, ਇੱਕ ਗੋਲਡਨ 26, ਇੱਕ ਡੈਲਟਾ 26
ਹਾਂ ਬਿਮਾਰੀ। ਹਾਂ
ਇੱਕ ਨਾਰਮਲ, ਇੱਕ ਨਾਰਮਲ ਵੀ ਆ।
ਹੈ, ਇੱਕ ਨਾਰਮਲ। ਹਾਂ, ਕਈ ਸੌ।
ਬਈ ਇਹੀ ਬੀਜਾਂ ਦਾ ਅਸੀਂ ਫਸ ਜਾਂਦੇ ਆ।
ਹਾਂ।
21 ਨੂੰ ਵੀ ਲੱਗ ਗਏ ਤੇ ਕਹਿਣ ਇੱਕ ਨੇ ਵੀ 21 ਵੀ ਦੋ ਕਿਸਮ ਦਾ ਵੀ ਚੱਲ ਖਾਤਮੇ ਹੋ ਗਏ ਸਾਡੇ ਪਰਮਲ ਵਾਲਾ ਤਾਂ। ਆਹ ਨਵਾਂ ਬੀਜ ਆਇਆ 110 ਲੱਗੇ ਲਾਉਣਾ ਕਿਤੇ।
ਹਾਂ
ਪਰਮਲ ਹੋਊਗਾ ਸ਼ੁਰੂ, ਅਲਾ ਤਜਰਬਾ ਕਰੂੰਗਾ ਥੋੜਾ ਥੋੜਾ ਲਾ ਕੇ
ਹਾਂ ਤੇਰਾ 100 ਮੈਨੂੰ
ਪਰਮਲ ਲਾਉਣਾ ਕਾਹਨੂੰ ਆਪਾਂ ਨੇ, ਇੱਕ ਹੀ ਲਾਉਣੀ ਦੁਬਾਰਾ।
ਹੈ, ਦੇਖਦੇ ਆ,
110 ਵੀ ਮੈਨੂੰ ਫੇਲ ਹੀ ਲੱਗਦਾ।
ਹਾਂ ਥੋੜੀ ਬਹੁਤੀ ਵੀ ਕਰੂੰਗਾ ਤਜਰਬਾ।
ਕਰੂੰਗੇ ਥੋੜੀ ਬਹੁਤੀ ਪਹਿਲਾਂ।
ਹਾਂ 21 ਯਾਰ 21 ਨਾਲ ਸਾਡੀ ਗਦੀ ਗਦੀ ਜਾਣੀ ਨਹੀਂ ਇਹ।
ਨਹੀਂ,
ਨਹੀਂ ਨਹੀਂ ਚਾਹੀਦਾ ਯਾਰ ਵੀ
ਆ ਹਨੇਰੀ ਝੱਖੜ ਆਇਆ ਤਾਂ ਸੀਪਾ ਜੀ ਹੁਣ ਮੰਡੀ ਨਹੀਂ ਖੁੱਲੀਆਂ, ਉਹਨੂੰ ਜਦ ਤੱਕ ਮਰਜ਼ੀ ਖੜਾ ਰੱਖ, ਕੋਈ ਚੱਕਰ ਨਹੀਂ ਉਹਨੂੰ।
ਚੋਈ ਵਾਲੇ ਖੇਤਾਂ 'ਚ ਨਾ, ਹਾਂ ਖੜਾ ਲਾ ਯਾਰ, ਚੋਈ ਵਾਲੇ ਖੇਤਾਂ 'ਚ ਗਿਰਦੀ ਨਹੀਂ, ਚੋਈ ਚੱਲਦੀ ਤੇ ਉੱਥੇ ਨਾ
ਹਾਂ ਆ ਹੁਣ ਮੈਂ ਤਾਂ ਵਢਾਈ ਆ, ਮੈਂ ਕਿਹਾ ਹੁਣ ਰੱਬ ਨਾ ਕਰੇ ਜੇ ਫੇਰ ਹੋ ਗਿਆ, ਉੱਥੇ ਤਾਂ ਕੁਝ ਨਹੀਂ ਤਾਂ ਪੱਲੇ ਪੈਣਾ।
ਕੁਛ ਨਹੀਂ ਦਾ ਬੱਲੇ ਬਣਾ।
ਕੁਛ ਨਹੀਂ ਪੱਲੇ ਪੈਣਾ ਬਸ।
ਹੁਣ ਸਾਨੂੰ ਪਤਾ ਸਾਡੇ ਗਰੀਬ ਨੇ, ਅਸੀਂ ਦੇਖਦੇ ਚਲੋ ਵੀ ਮੌਸਮ ਠੀਕ ਹੈ।
ਹਾਂ ਚੱਲ ਹਾਲ ਦੀ ਘੜੀ ਦਾ ਮੌਸਮ ਬਹੁਤ ਵਧੀਆ, ਪਰ ਇਹਦਾ ਪਤਾ ਹੀ ਨਹੀਂ ਲੱਗਦਾ।
ਹਨਾ, ਜੇ ਕਿਤੇ ਆਹੀ ਬੱਦਲ ਹੋਇਆ ਵਾ ਹੁੰਦਾ ਕਾਲਾ ਨਿਕਲ ਦੇਣਾ ਸਵੇਰ ਨੂੰ ਇੱਥੇ ਤੇ
ਨਹੀਂ,
ਹਾਂ
ਵੀ ਚਲੋ ਇੱਧਰ ਚਲੋ ਇੱਧਰ, ਫਿਰ ਅਸੀਂ ਉਸ ਵੀ ਦੇ ਦੇਖਣੇ ਹੈਗੀ।
ਮੈਂ ਉਸ ਵੀ ਨਹੀਂ ਦੇਖਣੀ ਵੀ ਹੋਲੇ ਲਊਂਗੇ।
ਹਾਂ ਫਿਰ
ਫਿਰ ਮੈਂ ਉਹੀ ਕਹਿੰਦਾ ਉਸ ਵੀ ਨਹੀਂ ਦੇਖਣੇ।
ਉਹਨਾਂ ਨੇ ਠੀਕ ਆ ਉਹਨਾਂ ਤਾਂ।
ਨਹੀਂ ਹੁਣ ਤਾਂ ਮੌਸਮ ਸਾਫ਼ ਆ, 10 ਤਰੀਕ ਤੱਕ ਐਨ ਸਾਫ਼ ਪਿਆ।
ਠੀਕ ਆ, ਵਧੀਆ। ਇੱਕ ਨੇ ਯਾਰ ਕੱਢ ਦੇਵੇ ਜਿਹੜੇ ਹੈਗੇ 15-20 ਦਿਨ ਇੰਨੇ ਸਾਰਿਆਂ ਨੂੰ ਲਪੇਟੀਆਂ ਜਾਣੀਆਂ ਇਹ।
ਹਾਂ ਹਾਂ ਮੰਡੀਆਂ ਖੁੱਲ ਜਾਵੇ ਫਿਰ ਤਾਂ ਬਹੁਤ ਲਪੇਟਾ ਚੜਨਾ।
ਇਹ ਤਾਂ ਮੰਡੀ ਤਾਂ ਖਾਲੀ ਪਈਆਂ, ਮਾਰੋ ਮਾਰ ਜਾਣੀ ਚਾਹੀਦੀ।
ਹਾਂ ਹੁਣ ਮਾਸੜ ਜਿਹਦੇ ਕੋਲ 10 ਕਿੱਲੇ ਆ, ਉਹਨੇ 2-4 ਵਢਾ ਲਏ, ਟਰਾਲੇ ਭਰ ਲਏ,
ਮੰਡੀਆਂ 5 ਤਰੀਕ ਨੂੰ ਕਹਿੰਦੇ ਹੁਣ ਭਰ ਲਏ
ਹਾਂ
ਉਹ ਹੁਣ ਗਾਹਾਂ ਕਿੱਥੇ ਵੱਢ ਲੂਗਾ?
ਨਹੀਂ,
ਰੇਕ ਕੇ ਥੋੜੀ ਥੋੜੀ ਵੱਢ ਰਿਹਾ,
ਆਲੂਆਂ ਜਿਹਨੇ ਆਲੂ ਬੀਜਣੇ ਉਹ ਭਰੇ ਖੜੇ ਨੇ ਟਰਾਲੇ ਉਹਨਾਂ ਦੇ।
ਭਰੇ ਖੜੇ ਆ
ਭਰੇ ਖੜੇ ਆ ਟਰਾਲੇ, ਹੁਣ ਉਹ ਬੈਨ ਹੋਏ ਪਏ ਆ।
ਭਰੇ ਖੜੇ ਆ ਉਹ ਤਾਂ ਵਿਚਾਰੇ ਫਸ ਗਏ ਆਲੂ ਵਾਲੇ ਤਾਂ।
ਹੂੰ।
ਟਰਾਲੇ ਵੀ ਉਹਨਾਂ ਨੇ ਬੈਨ ਕਰਾ ਲਏ, ਮੁੜ ਕੇ ਪੈ ਗਿਆ ਮੀਂਹ, ਫੂਸ ਵਾਲੇ ਪਿੱਛੇ ਪਿਆ ਨਾ ਬਾਉਣ ਜੋਗੇ ਖੇਤ ਕੁਛ ਨਹੀਂ,
ਹੂੰ, ਉਹੀ ਗੱਲ।
ਕੁਛ ਨਹੀਂ ਹੋਇਆ।
ਖੇਤ ਨਰਮ ਆਲੂ ਵੀ ਰਹੇ ਵੇ ਹੈ
ਜਿਹੜੇ 26 ਤਰੀਕ ਹੈ, 26 ਤਰੀਕ ਨੂੰ ਨਾ 8-5 ਕਰਕੇ ਲੋਕਾਂ ਨੇ ਵਢਾਈ ਜੀ ਦੀ, ਉਹ ਇੱਕਣੀ ਪਈ ਆ ਜੇ।
ਬੀਜ ਵੀ ਘਟਾ ਕੇ ਰੱਖ ਲਏ ਲੋਕਾਂ ਨੇ
ਇੱਕ ਨੇ
ਹਾਂ ਉਹੀ
ਆਲੂਆਂ ਦਾ।
ਆਲੂਆਂ ਦਾ ਬੀਜ ਵੀ ਘਟਾਇਆ ਵਾ ਵੀ ਇਹ ਜ਼ਿਮੀਦਾਰ ਪਰ ਇਹ ਮਾਰ ਜ਼ਿਆਦਾ ਪੈਂਦੀ ਹੈ, ਪਰ ਝੱਲੀ ਜਾਂਦਾ ਭਾਈ,
ਗੱਲ ਆ ਨਾ।
ਥੋੜਾ ਥੋੜਾ ਚੱਲੇ।
ਪਤਾ ਨਹੀਂ ਕਿੱਧਰ ਚੱਲੀ ਜਾਂਦਾ।
ਝੱਲੀ ਜਾਂਦਾ। ਮੈਂ ਉਹੀ ਕਹਿੰਦਾ ਵੀ ਝੱਲੀ ਜਾਂਦਾ, ਘਾਟੇ ਵਾਧੇ ਤੇਰੇ ਸਾਹਮਣੇ।
ਹਾਂ ਆ ਸੈਲਰ ਵਾਲਿਆਂ ਨੂੰ ਜਗ੍ਹਾ ਦੱਸ ਵੀ ਪਹਿਲਾਂ ਹੀ ਪਤੀ ਹੈ ਕਿ ਹੁਣੀ ਰੌਲਾ ਪਾਇਆ ਦੇ ਲੈਣੇ ਮੌਕੇ ਪਰ ਆ ਕੇ।
ਹਾਂ।
ਨਹੀਂ ਨਹੀਂ, ਇਹ ਪਹਿਲਾਂ ਹੋਣੀ ਚਾਹੀਦੀ ਹੈ, ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹਨਾਂ ਦਾ ਪਹਿਲਾਂ ਨਿਬੇੜ ਦੇਵੇ ਸਾਰਾ ਕੁਝ, ਵੀ ਭਾਈ ਮੌਕੇ ਤੇ ਆ ਕੇ ਤੰਗ ਨਹੀਂ ਕਰਨਾ, ਜਿਹੜਾ ਤੰਗ ਕਰੂਗਾ ਉਹ ਬੰਦੇ ਕਰੋ।
ਹਾਂ ਬੰਦੇ ਕਰੋ। ਹਾਂ ਆ ਗਿਆ ਗੱਲ ਹੜਤਾਲਾਂ
ਹਾਂ ਪਤਾ ਲੱਗੇ ਮੈਂ ਤਾਂ ਕਹਿੰਦਾ
ਲੜਦਾ ਵਾਲਾ ਉਹੀ ਤਾਂ ਚੱਕਰ ਆ,
ਘੁੰਮ ਘੁਮਾ ਕੇ ਸਾਡੇ ਕੋਲ ਗੱਲ ਆਉਣੀ।
ਸ਼ੈਲਰ ਚੱਲੇ ਨਹੀਂ, ਜੀਰੀ ਵੱਢੀ ਨਹੀਂ, ਅੱਗ ਨੂੰ ਪਰਾਲੀ ਜਿਹੜਾ ਅੱਗ ਲੱਗੂ ਉਹਨੂੰ ਜੁਰਮਾਨਾ, ਉਹਨੂੰ ਫਲਾਣਾ, ਫਿਰ ਉਹ ਵੀ ਹੋਲੇ ਪਹਿਲੇ ਡਰਾਉਣ ਲੱਗ ਜ਼ਿਮੀਂਦਾਰ
ਹਾਂ ਲੈ
ਉਹੀ ਤਾਂ ਹੈ।
ਨੂੰ। ਹੈਂ
ਕਿਆ ਕਰੂੰਗਾ ਜ਼ਿਮੀਂਦਾਰ
ਉਹ ਨਾਲੇ ਹੁਣ ਤਾਂ ਅਸੀਂ ਵੀ ਅੱਗ ਬਹੁਤ ਘਟੀ ਹੋਈ ਆਪਣੇ, ਕਿਹੜੀ ਲਾਉਂਦੇ? ਮੈਂ ਤਾਂ ਦੇਖੀ ਨਹੀਂ ਕੋਈ ਲਾਉਂਦਾ।
ਬਹੁਤ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ। ਜਿਹਦੇ ਕੋਲ ਹੁਣ ਸਾਧਨ ਹੀ ਨਹੀਂ ਹੈਗਾ, ਬੇਵਸੀ ਹੈ, ਉਹਨੂੰ ਤਾਂ ਮਾੜਾ ਮੋਟਾ ਕਰਨਾ ਹੀ ਪੈਂਦਾ, ਸਮਝਿਆ?
ਕਰਨਾ ਹੀ ਪੈਣਾ।
ਹੋਰ ਇੰਨੀਆਂ ਫੈਕਟਰੀਆਂ ਚੱਲਦੀਆਂ, ਸਾਰਾ ਕੁਝ ਚੱਲਦਾ, ਪੰਜਾਬ ਦਾ ਧੂੰਆਂ ਦਿੱਲੀ ਨੂੰ ਖਰਾਬ ਕਰਦਾ, ਪਤਾ ਹੀ ਦੇਖ ਲੈ ਨਾਲ
ਦਿੱਲੀ 350 ਕਿਲੋਮੀਟਰ ਤੇ ਹੈ।
ਧੂੰਆਂ, ਹਾਂ, ਬੰਦਾ ਜਾਊ 6 ਘੰਟੇ ਲੱਗੂ, ਧੂੰਆਂ ਰਾਤ ਰਾਤ ਨੂੰ ਪਹੁੰਚ ਜਾਂਦਾ।
ਇਹ ਜਾਂਦਾ ਹਰਿਆਣਾ ਕੋਲੋਂ ਟੱਪ ਕੇ ਇਕੱਲਾ ਹੀ। ਹਾਂ, ਵੀ ਜੇ ਬੰਦੇ ਕਿਸਾਨ
ਪਤਾ ਨਹੀਂ ਕਿਹੜੀ।
ਹੈਲੋ,
ਘੇਰ ਲੈਂਦਾ ਇੱਥੇ ਸ਼ੰਭੂ ਬਾਰਡਰ 'ਤੇ, ਇੱਕ ਇਹਨੂੰ ਜਾਲ ਜੂਲ ਲਾ ਦੋ ਕੋਈ ਧੂਏ ਨੂੰ ਵੀ।
ਹਾਂ ਹਾਂ, ਜਾਂ ਤੁਸੀਂ ਇਹ ਜਿਹੜੇ ਉਹ ਲਾ ਸਕਦੇ ਆ, ਉੱਪਰ ਵੀ ਲਾ ਦਿਓ ਕੁਛ।
ਹਾਂ, ਉੱਪਰ ਵੀ ਲਾ ਦੋ ਵੀ ਜਿਹੜਾ ਰੁਕ ਜਾਵੇ।
ਇਹ ਇੰਨੇ ਦਾ ਕਿਹੜਾ?
ਉਹ ਨਹੀਂ, ਪੋਲਿਊਸ਼ਨ ਬਹੁਤ ਹੈ ਤਾਂ ਇੱਕ ਬਸ ਜ਼ਿਮੀਂਦਾਰ ਦੇ ਗਲ ਪੈ ਜਾਂਦਾ ਕੰਮ
ਹੈਲੋ,
ਬਸ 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 ਤੇਰੀ ਹੁਣ ਆ
ਕਿਹੜਾ
ਵੀ ਜੇ ਆਪ
ਕਣਕ ਪੱਕਦੀ 460,
ਇਹ ਖਾਲੀ ਤੋਂ ਮੈਂ ਜਦੇ ਵਢਾ ਦੇਣੀ।
ਨਾਲੇ ਕਹਿੰਦਾ ਉੱਪਰੇ ਪਾ ਲੈਣੀ ਕੁਛ।
ਹੈਲੋ, ਹਾਂਜੀ,
ਜੇ ਤਾਂ ਮੈਂ ਤਾਰ ਲਈ ਥੱਲੇ, ਫਿਰ ਤਾਂ ਮੈਂ ਨਾਲੇ ਲੈ ਕੇ ਜਾਊਂਗਾ ਥੈਲੇ ਭਰ ਕੇ,
ਟਰੈਲੀ ਬਣਾ ਲਈ
ਠੀਕ ਹੈ,
ਨਹੀਂ ਫਿਰ ਇਹ ਵੇਚ ਆਉਂਗੇ। ਉਹ ਕਿਹੜੇ ਸਾਰੀ ਆਉਣੀ ਆ ਮਾਸੜ ਵਿੱਚ,
ਸਾਰੀ ਨੌਣੀ ਸੈੱਲ ਤਾਂ ਭਰੇ ਕੇ ਲੱਗੇ ਜਾਣੇ ਤਾਂ।
ਹੂੰ।
ਥੈਲੇ ਭਰ ਕੇ ਲਾ ਜੂੰਗਾ ਨਾ।
ਹਾਂ, ਸਾਰੀ ਚਲੀ ਜਾਣੀ।
ਐਂ ਕਰਦੇ ਆ ਫਿਰ ਇੱਕੋ ਗੇੜਾ ਲਾਉਨੇ ਆ ਇਹਦਾ।
ਹਾਂ, ਇੱਕੋ ਗੇੜਾ ਲਾ ਦੀ, ਥੱਲੇ ਭਰ ਕੇ ਰੱਖ ਲਾ ਉਹ।
ਹਾਂ ਹਾਂ, ਫਿਰ 26 ਰਹਿ ਜਾਣੀ ਇੱਕ ਬਸ ਪਲਾਟ 26 ਦਾ, 26 ਪਲਾਟ ਰਹਿ ਜਾਣਾ ਮਾਸੜ।
ਜਿਹਦੇ ਵਿੱਚ ਆਪਣੇ ਗੱਡੀ ਆ ਉਹੀ ਤੈਨੂੰ ਭੇਜ ਦਵਾਂ ਫੋਟੋ।
26 ਰਹਿ ਜਾਣਾ ਪਲਾਟ, ਉਹ ਤੇਰਾ ਲੇਟ ਆ ਗਿਆ, ਇੰਨਾ ਟਾਈਮ ਤਾਂ ਰੱਖ ਨਹੀਂ ਹੋਣਾ ਤੈਨੂੰ ਫਿਰ।
ਹਾਂ, ਉਹ ਤਾਂ ਬਹੁਤ ਲੇਟ ਆਉਣਾ।
ਜੇ 26 ਗੱਲ ਜਾਣੀ ਹੈ ਤਾਂ ਅੱਧੀ ਕੁ ਜਿੰਨੀ ਕੁ ਉੱਪਰ ਆਉਂਦੀ ਲੈ ਜਾ, ਬਾਕੀ ਥੱਲੇ ਰੱਖ ਲੈ 26 ਗੱਲੇ ਜੀ।
ਉਹ ਕਿਆ ਅੱਧ ਮਿੰਟਾਂ ਹੋ ਜਾਣਾ ਕੰਮ।
ਆਹੋ, ਨਾਲੇ ਚੈੱਕ ਇੱਕ ਹੋ ਜੂਗਾ, ਇਕੱਠ ਹੋ ਜੂਗਾ, ਹਨਾ।
ਹਾਂ, ਮੈਂ ਕਿਹਾ ਜੇ ਮੌਕ ਇਹ ਥੋੜੀ ਇਹਦੇ ਨਾਲੋਂ ਨਰਮ ਆ, ਇਹ ਤਾਂ ਬਹੁਤ ਪੱਕੀ ਹੋਈ ਮੇਰੀ। ਮੈਂ ਕਿਹਾ ਉਹੀ ਨਾ ਉੱਥੇ ਮੌਚਰਾਂ ਦਾ ਗਾਹ ਪੈਂਦਾ, ਇਹਨੂੰ ਵੀ ਰੱਖ ਦਵੇ ਉਹ। ਮੈਂ ਤਾਂ ਨਹੀਂ ਬੜਾ ਉੱਪਰ ਛੇੜਦਾ ਇਹਨੂੰ।
ਫਿਰ ਇਹਨੂੰ ਤਾਰ ਲੈ, ਉਹਨੂੰ ਥੱਲੇ ਪਾ ਕੇ ਇਹਨੂੰ ਉੱਪਰ ਪਾ ਲੈ।
ਜੇ ਤਾਰਨੀ ਆ ਫਿਰ ਤਾਂ ਉੱਪਰ ਹੀ ਆ ਜਾਣਾ ਇਹਨੇ
ਇੱਕ ਆਹੋ, ਇਹਦਾ ਮੌਚਰ ਤਾਂ ਅੱਜ ਦਾ ਸਹੀ,
ਭਗਾਰੇ ਨਾਲ।
ਨਾਲੇ ਕਹਿੰਦਾ ਠੀਕ ਹੈ, ਇਹ ਪੱਕੀ ਹੈ।
ਨਹੀਂ, ਇਹ ਤਾਂ ਹੁਣ ਜਿੱਥੇ ਤਾਰਨੀ ਉੱਪਰ ਨਹੀਂ ਚਲੇ ਜਾਣੀ, ਉੱਥੇ ਵੀ ਤਾਂ ਦੇਖ ਚੱਕ ਕੇ ਕਰੂੰਗੇ ਉਹ ਟਰੈਲੀ ਤਾਰ ਕੇ।
ਟਰੈਲੀ ਉਹ ਜਾਂਦੀ ਚੈੱਕ ਕਰਨੀ ਉਹਨਾਂ ਨੇ, ਮੁੜ ਕੇ ਥੋੜ੍ਹਾ ਚੈੱਕ ਕਰਨੀ।
ਆਹ
ਇਹ ਤਾਂ ਤੈਨੂੰ ਹਿੰਮਤ ਚਾਹੀਦੀ ਹੈ ਵੀ
ਬਾਕੀ ਲਾਈਟ ਬਹੁਤ ਰਹੀ ਆ, ਹੁਣ ਭੱਜੀ ਆ।
ਲਾਈਟ ਦਾ ਕਿਆ ਹੁਣ ਯਾਰ ਚਲਾਉਂਦਾ ਕੌਣ ਹੁਣ, ਸਾਰੇ ਜੀਰੀ ਪੱਕੀਆਂ।
ਇਹ ਵੀ ਕਹਿੰਦੇ ਆ ਵੀ ਜੀਰੀ ਨੂੰ ਲਾ ਦੇਵੇ ਪਾਣੀ ਕੋਈ। ਆਹ
ਹੁਣ ਤਾਂ ਇੱਥੇ ਅਸੀਂ ਤਾਰਾਂ ਕੱਢੀ ਬੈਠਦੇ ਆ ਵੀ ਕੋਈ ਭੁਲੇਖ ਗੱਲ ਦੱਬ ਤੇ ਪਾਣੀ ਪੀਣੇ ਵਾਲਾ ਵੀ।
ਭੁਲੇਖੇ ਨਾਲ ਚੂਹੇ ਵੀ ਚਲਾ ਦਿੰਦੇ ਆ।
ਹਾਂ, ਚੱਲ ਜਾਂਦੀ ਆ।
ਹਾਂ, ਚੂਹੇ ਫਸ ਜਾਣੇ ਵਿੱਚ।
ਉਦੋਂ ਤੇ ਸਾਹਮਣੇ ਟਰੈਕਟਰ 'ਚ ਫਸ ਗਿਆ ਤਾ, ਜਿੱਦਾਂ ਟਰੈਕਟਰ ਕੱਢਿਆ ਖਾਲੀ ਦੇਰ ਬਾਅਦ ਕੱਢਿਆ ਤਾ।
ਹਾਂ, ਚੂਹਿਆਂ ਤਾਂ ਘਰ ਬਣਾਏ ਉਹਦੇ 2-3 ਮਹੀਨੇ ਹੋ ਗਏ।
ਮੈਂ ਤੈਨੂੰ ਉਹੀ ਕਿਹਾ ਵੀ ਛਿੱਟੇ 'ਚ ਪਤਾ ਨਹੀਂ ਕਾਹਦੇ ਪਏ ਵੇ ਆ। ਬਾਬਾ ਤਾਂ ਹੀ ਦੱਸਿਆ।
ਚਲੋ ਇਹਨਾਂ ਨੇ ਵੀ ਰਹਿਣਾ ਭਾਈ ਕਿਤੇ ਕਿ ਨਹੀਂ ਮਾਸੜ।
ਹਾਂ ਵੀ ਚੱਲੀ ਜਾਂਦਾ ਜੀ ਕੰਮ ਬਾਈ, ਬਹੁਤ ਵਧੀਆ ਚੱਲਦਾ। ਜੀਰੀਆਂ ਬਾਈ ਫਸਲਾਂ ਸਾਰਿਆਂ ਦੀ ਪੱਕੀਆਂ ਚੱਲ ਪਿਆ ਮਸ਼ੀਨਾਂ ਦਾ ਕੰਮ। ਸਾਡੇ ਕੱਲ੍ਹ ਦਾ ਜ਼ੋਰ ਫੜਿਆ ਵਾ ਸੋਹਣਾ ਵੀ ਕਰਦੇ ਮੰਡੀ ਦਾ ਜ਼ੋਰ ਫੜਿਆ, ਦੇਖਦੇ ਆ 5 ਤਰੀਕ ਕਹਿੰਦੇ ਹੁਣ ਵੀ ਕਿਆ ਬਣਦਾ
ਪਰ ਮੰਡੀ ਨੇ ਨੀ ਜ਼ੋਰ ਫੜਿਆ।
ਵੀਡੀਓ ਬਣਾਉਂਦੇ ਆ।
ਵੀ।
ਅੱਗੇ ਕੀ ਕਰਦੇ ਮੰਡੀਆਂ 'ਚ ਜੱਟ ਰੁਲਦਾ, ਹੁਣ ਤਾਂ ਮੰਡੀਆਂ 'ਚ ਵੜਨ ਵੀ ਨੀ ਦਿੰਦੇ।
ਮੰਡੀਆਂ 'ਚ ਬੜਾ ਇਹ ਗਾਹਾਂ ਗਾਹਾਂ ਫਰਕ ਪਈ ਜਾਣਾ, ਆ ਜਾਣਾ ਸੁਧਾਰ, ਕੋਈ ਨਾ ਕੋਈ ਫਸਲ ਬਦਲੂਗੇ, ਵਧੀਆ ਬਦਲ ਜਾਵੇ ਕੋਈ ਨਾ ਕੋਈ ਢੰਗ।
ਠੀਕ।
ਬਦਲ ਦਵੇ ਯਾਰ, ਸਾਨੂੰ MSP ਦੇਵੇ, ਅਸੀਂ ਹੋਰ ਲਾਉਣ ਲੱਗ ਜਾਣਾ,
ਹਾਂ, ਹੋਰ ਲੱਗ ਲੈਣਾ ਲਾਉਣ, ਨਹੀਂ ਤਾਂ ਪਾਪੂਲਰ ਤਾਂ ਹੀ ਲਾਏ ਦੇਣਾ ਫਿਰ ਹੈਂ।
ਲਾਏ ਦੇਣਾ, ਖਾ ਲਵੇ ਛੜੀਆਂ।
ਬਾਕੀ ਬਾਈ ਮੌਸਮ ਠੀਕ ਹੈ, ਇੱਕਣੇ ਰਹੇ ਵਧੀਆ ਲੰਘ ਜਾਵੇ ਟਾਈਮ ਜਿੰਨਾ ਕੁ ਲੰਘਦਾ ਵੀ।
ਹਾਂ,
ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਵਿੱਚ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।